ਪਿੰਡ ਚੁਗਿਆ ਮਹਾ ਸਿੰਘ ਵਿਖੇ ਬਾਬਾ ਮਰਜਾਣੇ ਸ਼ਾਹ ਬਾਬਾ ਸਰਦਾਰ ਅਲੀ ਦਾ ਸਲਾਣਾ ਜੋੜ ਮੇਲਾ ਕਰਵਾਇਆ ਗਿਆ ਇਸ ਮੇਲੇ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਆ ਕੇ ਮੱਥਾ ਟੇਕਿਆ ਤਿੰਨ ਦਿਨ ਚੱਲੇ ਇਸ ਮੇਲੇ ਵਿੱਚ ਪਹਿਲੇ ਦਿਨ ਚਿਰਾਗ ਰੋਸ਼ਨ ਕੀਤੇ ਗਏ ਤੇ ਦੂਜੇ ਦਿਨ ਚੰਡੀ ਦੀ ਰਸਮ ਅਦਾ ਕੀਤੀ ਗਈ ਕਵਾਲ ਪਾਟੀਆਂ ਵੱਲੋਂ ਕਵਾਲੀਆਂ ਗਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ ਪ੍ਰਮੁੱਖ ਸ਼ਖਸੀਅਤਾਂ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ ਪ੍ਰਦਾਨ ਹਰਜਿੰਦਰ ਸਿੰਘ ਗਿੱਲ ਨੇ ਮੀਲੇ ਦੀਆਂ ਸੰਗਤਾਂ ਨੂੰ ਵਧਾਈਆਂ ਦਿੱਤੀਆਂ ਇਸ ਮੌਕੇ ਰੇਸ਼ਮ ਲਾਲ ਸਰੋਏ ਸਾਈ ਪ੍ਰਕਾਸ਼ ਰਾਮ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ ਛੇਤਨਾ ਚੈਨਲ ਲਈ ਪ੍ਰਦੀਪ ਰਾਜਾ ਦੀ ਰਿਪੋਰਟ ਚੰਮ ਚੰਮ ਨਾਚੂ ਮੈਂ ਤੇ ਚੰਮ ਚੰਮ ਨਾਚੂ ਮੈਂ ਤੂੰ ਝੰਝੰਝੂ ਝੰਝ ਮੈਂ ਤੂੰ ਖੰਝੰਝੂ ਝੰਝ ਮੈਂ ਤੋ ਖੰਝੰਝੂ ਝੰਝ ਮੈਂ ਤੋ ਖੰਝੰਝੂ ਝੰਝ ਓ ਜੀ ਯਾਰ ਮੋਰੇ ਭਾਗ ਤੇ ਤੇ ਲਗਰੋਸ਼ੋ ਮੋ ਚੰਮ ਨਾਚੂ ਮੈਂ ਤੂ ਤੇ ਤੰਤਨ ਦਾ ਬਾਬਾ ਮਰਜਾਨੇ ਸ਼ਾਹ ਜੀ ਤੰਤਨ ਸੰਮਾਨ ਅਲੀ ਸ਼ਾਹ ਜੀ ਸ਼ੇਰੇ ਫਾਦਾਤਾ ਐਂਡ ਚੁੰਗੀਆਂ ਮਾਨ ਸਿੰਘ ਮੇਰੇ ਪ੍ਰਾਨ ਹਰਜਿੰਦਰ ਸਿੰਘ ਗਿੱਲ ਸਾਡੇ ਇਲਾਕੇ ਦਾ ਮਸ਼ਹੂਰ ਮੇਲਾ ਇਹ ਇਹ ਤਿੰਨ ਦਿਨ ਮਨਾਇਆ ਜਾਂਦਾ ਜੀ ਇਹਨਾਂ ਸਰਕਾਰਾਂ ਦੀ ਬੜੀ ਰਹਿਮ ਤੇ ਸਾਡੇ ਤੇ ਕਿ ਬਾਬਾ ਚੰਨੀ ਪੀਰ ਤੋਂ ਬਾਅਦ ਦਾ ਮੇਲਾ ਇਹ ਜਿਹੜਾ ਮਸ਼ਹੂਰ ਮੇਲਾ ਇਹ ਹੁੰਦਾ ਹੈ ਇਹ ਬਹੁਤ ਧੰਨਵਾਦੀਆਂ ਅਸੀਂ ਸੰਗਤ ਦੇ ਇਹਨਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ ਔਰ ਨਗਰ ਨਿਵਾਸੀ ਇਲਾਕਾ ਨਿਵਾਸੀਆਂ ਦੇ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀਆਂ ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਆ ਤੇ 10 ਦਿਨ ਮੇਲਾ ਬੜੀ ਉਸ਼ਾ ਨਾਲ ਬਣਾਇਆ ਜਾਂਦਾ ਲਾਸਟ 베ੜਾ ਤਾਰਿਆ ਜਾਂਦਾ ਰਿਆ ਸਭ ਤੋਂ ਇੱਤੇ ਬਾਬਾ ਚੰਡੀਪੀਰ ਦੇ ਦਰਵਾਜ਼ੇ ਜਾ ਕੇ ਫਿਰ ਮੇਲੇ ਦੀ ਸਮਾਪਤੀ ਹੋ ਜਾਂਦੀ ਹੈ ਤੋਂ ਸੰਗਤਾਂ ਦਾ ਦੁਬਾਰਾ ਬਹੁਤ ਬਹੁਤ ਧੰਨਵਾਦ